ਪਿਛਲੇ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਸਨ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ kamalkaur ਭਾਬੀ ਨੂੰ ਉਸ ਦੀ ਬਣਦੀ ਸਜ਼ਾ ਦੇ ਕੇ ਉਸ ਤੋਂ ਬਾਅਦ ਫਰਾਰ ਹੋ ਗਿਆ ਯੂਏਈ ਨੂੰ, ਤੇ ਹਰ ਇੱਕ ਬੰਦਾ, ਕਈ ਜਿਹੜੇ ਉਸਦੇ ਵਿਰੋਧੀ ਸੀ, ਉਹ ਚੁਟਕੀਆਂ ਲੈ ਲੈ ਕੇ ਗੱਲ ਆਖ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਆਪਣੇ ਨਾਲ ਦੇ ਸਾਥੀਆਂ ਨੂੰ ਬੁਰਾ ਫਸਾ ਗਿਆ ਤੇ ਆਪ ਵਿਦੇਸ਼ ਨਿਕਲ ਗਿਆ। ਕਿਉਂਕਿ ਜਦੋਂ ਇਹ ਸਾਰੀ ਘਟਨਾ ਹੋਈ, ਉਸ ਤੋਂ ਬਾਅਦ ਬਠਿੰਡੇ ਦੀ ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਇਹ ਗੱਲ ਜ਼ੋਰ ਦੇ ਕੇ ਆਖੀ ਗਈ ਕਿ ਉਸ ਦੇ ਸਾਥੀ ਤਾਂ ਗ੍ਰਿਫਤਾਰ ਕਰ ਲਏ ਜਿਨ੍ਹਾਂ ਨੂੰ ਉਹ ਨਾਲ ਲੈ ਕੇ ਆਇਆ ਸੀ, ਤੇ ਆਪ ਇਹ ਸਾਰੀ ਘਟਨਾ ਨੂੰ ਅੰਜਾਮ ਦੇ ਕੇ ਚੰਦ ਘੰਟਿਆਂ 'ਚ ਉਹ ਦੇਸ਼ ਛੱਡ ਗਿਆ ਸੀ ਤੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਵਿਦੇਸ਼ ਗਿਆ ਸੀ। ਇਹ ਸਭ ਕੁਝ ਆਉਣ ਤੋਂ ਬਾਅਦ ਜਿਹੜੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਸਹਿਮਤੀ ਨਹੀਂ ਰੱਖਦੇ ਸੀ, ਉਹਨਾਂ ਨੇ ਭੰਡਣਾ ਸ਼ੁਰੂ ਕੀਤਾ ਸੀ ਕਿ ਉਹ ਆਪ ਵਿਦੇਸ਼ ਨਿਕਲ ਗਿਆ ਤੇ ਦੂਸਰਿਆਂ ਨੂੰ ਫਸਾ ਗਿਆ। ਤੇ ਹੁਣ ਸਭ ਤੋਂ ਵੱਡੀ ਖਬਰ ਇਸ ਸਮੇਂ ਦੀ ਬਾਹਰ ਨਿਕਲ ਕੇ ਆਈ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀਆਂ ਦਾ ਕੇਸ ਲੜਨ ਵਾਲੇ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕੇਸ ਲੜਨ ਵਾਲੇ ਉਸਦੇ ਵਕੀਲ ਘੁੰਮਣ ਬ੍ਰਦਰ ਨੇ ਜ਼ੋਰ ਦੇ ਕੇ ਗੱਲ ਆਖੀ ਆ ਕਿ ਕੰਪਰੋਮਾਈਜ਼ ਕਰਨ ਨੂੰ ਤਿਆਰ ਹੈ ਪੁਲਿਸ ਦੇ ਨਾਲ ਅੰਮ੍ਰਿਤਪਾਲ ਸਿੰਘ ਜਿਹੜਾ ਮਹਿਰੋਂ ਆ, ਉਹ ਭਗੌੜਾ ਨਹੀਂ, ਉਹ ਗੁਰੂ ਦਾ ਸਿੱਖ ਆ। ਪਰ ਉਹਨਾਂ ਨੇ ਕਿਹਾ ਕਿ ਉਹ ਗ੍ਰਿਫਤਾਰੀ ਦੇਣ ਨੂੰ ਤਿਆਰ ਹੋ ਗਏ। ਜਿਵੇਂ ਹੀ ਇਹ ਖਬਰ ਆਈ ਆ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸ਼ੁਭ ਚਿੰਤਕ ਉਹ ਟੈਨਸ਼ਨ ਦੇ ਵਿੱਚ ਆ ਕਿ ਉਹ ਵਿਦੇਸ਼ ਦੇ ਵਿੱਚ ਰਵੇ, ਕਿਉਂਕਿ ਉਸਨੇ ਕੋਈ ਨਿੱਜੀ ਆਪਣੇ ਲਈ ਇਹ ਕੰਮ ਨਹੀਂ ਕੀਤਾ, ਇਹ ਕੌਮ ਦੇ ਲਈ ਕੰਮ ਕੀਤਾ ਹੈ, ਪੰਜਾਬ ਦੇ ਬੱਚਿਆਂ ਲਈ ਕੰਮ ਕੀਤਾ, ਪੰਜਾਬੀਅਤ ਲਈ ਕੰਮ ਕੀਤਾ ਹੈ। ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਲੋਕ ਜਾਣਦੇ ਆ ਕਿ ਉਹ ਕਦੇ ਭੱਜਦਾ ਨਹੀਂ, ਹਮੇਸ਼ਾ ਚੁਣੌਤੀ ਦਾ ਸਾਹਮਣਾ।